ਜੀ ਇਹਦਾ ਵਿਰੋਧ ਹੁੰਦਾ ਹੈ। ਵਿਰੋਧ ਤੇ ਸੱਚ ਦਾ ਹੁੰਦਾ ਹੈ, ਸੱਚ ਤੇ ਸੁਣਨਾ ਔਖਾ ਹੈ। ਤੁਸੀਂ ਆਪਣੇ ਪਰਿਵਾਰ 'ਚ ਹਰ ਇੱਕ ਪਰਿਵਾਰ ਦੀ ਹਾਂ 'ਚ ਹਾਂ ਮਿਲਾਈ ਜਾਓ, ਤੁਹਾਡਾ ਕਦੀ ਵੀ, ਮੈਂ ਸਕੂਲਾਂ ਦੀ ਐਗਜ਼ਾਮਪਲ ਦਿੰਦਾ, ਕਈ ਸਕੂਲਾਂ 'ਚ ਨਾ ਟੀਚਰ ਤੁਸੀਂ ਨੋਟ ਕੀਤਾ ਹੋਏਗਾ, ਉਹ ਸਖਤ ਹੁੰਦੇ ਆ। ਉਹ ਸਖਤ ਦਾ ਭਾਵ ਇਹ ਨਹੀਂ ਵੀ ਉਹ ਸਟੂਡੈਂਟ ਦੇ ਦੁਸ਼ਮਣ ਵਾ, ਉਹ ਚਾਹੁੰਦੇ ਆ ਕਿ ਸਟੂਡੈਂਟ ਦਾ ਕੁਝ ਬਣ ਜਾਏ। ਤੇ ਕਈ ਟੀਚਰ ਇਦਾਂ ਦੇ ਹੁੰਦੇ, ਉਹਨਾਂ ਕਦੀ ਕਿਸੇ ਸਟੂਡੈਂਟ ਨਾਲ ਵਿਗਾੜਨੀ ਨਹੀਂ, ਜੇ ਪੜ੍ਹ ਕੇ ਆ ਗਿਆ ਤਾਂ ਠੀਕ ਹੈ, ਨਹੀਂ ਪੜ੍ਹ ਕੇ ਆ ਗਿਆ ਤਾਂ ਠੀਕ ਆ। ਹੁਣ ਉਹ ਉਹ ਤੇ ਚਾਹੁੰਦੇ ਆ ਵੀ ਇਹ ਟੀਚਰ ਰੋਜ਼ ਹੀ ਆਵੇ ਸਕੂਲ 'ਚ, ਤੇ ਜਿਹੜਾ ਸਖਤ ਹੁੰਦਾ ਉਹਦੇ ਬਾਰੇ ਕੀ ਕਹਿੰਦੇ ਭਲਾ? ਵੀ ਸਾਰੇ ਬਿਮਾਰ ਹੁੰਦੇ, ਇਹ ਟੀਚਰ ਨਹੀਂ ਕਦੀ ਬਿਮਾਰ ਹੋਇਆ, ਨਾ ਇਹਨੂੰ ਕਦੀ ਵਿਆਹ ਆਉਂਦਾ, ਨਾ ਕਦੀ ਇਹ ਛੁੱਟੀ ਕਰਦਾ। ਹੁਣ ਉਹਨਾਂ ਨੂੰ ਇਹ ਨਹੀਂ ਪਤਾ ਵੀ ਜਿਹੜਾ ਸਖਤ ਆ ਨਾ, ਅਸਲ 'ਚ ਹੈਗਾ ਹੀ ਤੁਹਾਡਾ ਅਸਲੀ ਹਮਦਰਦ। ਇਹ ਆ ਚਾਹੁੰਦਾ ਵਾ ਕਿ ਮੇਰਾ ਪੜ੍ਹਿਆ ਬੱਚਾ ਕਿਤੇ ਉੱਚੇ ਅਹੁਦੇ ਤੇ ਜਾਵੇ। ਆਹ ਜਿਹੜਾ ਤੈਨੂੰ ਹਾਂ ਚ ਹਾਂ ਮਿਲਾਈ ਜਾਂਦਾ ਨਾ, ਇਹ ਤੁਹਾਡਾ ਬੇੜਾ ਗਰਕ ਕਰਨਾ ਚਾਹੁੰਦਾ ਹੈ। ਤੇ ਮੈਂ ਧਾਰਮਿਕ ਸਟੇਜਾਂ ਤੇ ਰੋਜ਼ ਬੋਲਦਾ, ਜਿਹੜੇ ਤੁਹਾਨੂੰ ਮਿੱਠੀਆਂ ਗੋਲੀਆਂ ਦੇ ਰਿਹਾ ਨਾ, ਉਹ ਤੁਹਾਡੀਆਂ ਜੜ੍ਹਾਂ ਦੇ ਵਿੱਚ ਇਹੋ ਜਿਹਾ ਤੇਲ ਪਾ ਰਿਹਾ ਵੀ ਇਹਨਾਂ ਦੀ ਪੀੜ੍ਹੀਆਂ ਨੂੰ ਸਿੱਖੀ ਵਿਚਾਰਧਾਰਾ ਦਾ ਪਤਾ ਹੀ ਨਾ ਲੱਗ ਸਕੇ।